ਕਮ ਹਸਪੀਟਲ ਦਾ ਮਾਲਕਾਂ ਜੀ ਮੇਰੇ ਕਾ ਮੇਰੇ ਪਾਸ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਦਿੱਤਾ ਮੈਨੂੰ ਗਨਮੈਨ ਵੀ ਦਿੱਤੇ ਬਹੁਤ ਭਜਤੌਰ ਵੀ ਕੀਤੀ ਪਰ ਜਿਹੜੇ ਸਾਰਤੀ ਅਨਸਰ ਨਹੀਂ ਫੜੇ ਗਏ ਹੁਣ ਫਿਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦੇ ਸਟਾਫ ਦੇ ਬੰਦੇ ਸੀ ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਮੰਗੀ ਬੇਨਤੀ ਕਰਦਾ ਸਾਰੇ ਅੱਗੇ ਮੇਰੀ ਸੁਣਵਾਈ ਹੋਏ ਕਿ ਇਹਨਾਂ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ ਜਾਨ ਮਾਨ ਦਾ ਨੁਕਸਾਨ ਹੋਏ ਔਰ ਮੈਂ ਫਿਰ ਐਕਚੁਅਲੀ ਸਰ ਪ੍ਰਤੀਬੰਧ ਦੇ ਆ 50000 ਰੁਪਇਆ 50 ਲੱਖ ਰੁਪਇਆ ਔਰ ਮੈਂ ਇੱਥੇ 10 10 ਰੁਪਇਆ 20 20 ਰੁਪਇਆ ਲੈਂਦਾ ਮੈਂ ਕਿਹੜਾ ਇਥੇ ਆਈਸ਼ੂ ਖੋਲਿਆ ਲੈਂਦਾ ਮੈਂ 25000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਸਨ ਸਾਹਿਬ ਦਿੱਤਾ ਗਿਆ ਗਾਰਡ ਮਿਲਿਆ ਗਾਰਡ ਨਾਲ ਉਸ ਸੇ ਪੁਲਿਸ ਮੇਰਾ ਸਹਾਇਕ ਪੂਰਾ ਕਰਨ ਲਿਆ ਪੁਲਿਸ ਰਾਤ ਵੀ ਮੇਰੇ ਕੋ ਆ ਗਈ ਸੀ ਕਿ ਪੂਰੇ ਜਦੋਂ ਰਾਤੀ ਸਭ 12 ਵਜੇ ਆਏ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਚਲੋ ਮੈਂ ਕੋਈ ਕਮੀ ਨਹੀਂ ਕਰਦਾ ਪਰ ਮੈਂ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਬਦ ਤੋਂ ਜਲਦੀ ਜਲਦੀ ਬੰਦੇ ਟ੍ਰੇਸ ਕੀਤੇ ਜਾਏ ਤਾਂ ਕਿ ਜੇ ਜੇ ਸਹਿਮ ਦਾ ਮਾਹੌਲ ਬਣਿਆ ਹੋਇਆ ਉਹ ਇਹ ਕੱਲ ਕਾਲ ਲਿਆ ਇਹ ਆਂਦੀ ਸੀ ਮੈਂ ਬਲੌਗ ਚ ਪਾਤੀ ਆ ਦੋ ਤਿੰਨ ਕਾਲਾਂ ਆਈਆਂ ਮੈਂ ਦੀ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦ ਰਿਹਾ ਦਿਖਾਉਂਦਾ ਰਿਹਾ ਦੇਖੋ ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਜੀ ਐਕਸਟਰੈਕਸ਼ਨ ਕੋਲੂ ਲੈ ਕੇ ਸਾਡਾ ਜੀਓ ਟੋਲਰੈਂਸ ਹੈਗਾ ਐਂਡ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਜਿਹੜੇ ਮੁਕਤ ਤੱਕ ਪਹੁੰਚ ਗਈ ਸੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟਸ ਤੇ ਕੰਮ ਕਰ ਰਹੇ ਹਾਂ ਐਂਡ ਅਸੀਂ ਤੁਹਾਨੂੰ ਬਹੁਤ ਜਲਦੀ ਇਹਦਾ ਰਿਜ਼ਲਟ ਦੇਵਾਂਗੇ